ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਮਨਜਿੰਦਰ ਸਿੰਘ ਜੀ ਹਰ ਰਾਏਪੁਰ ਵਾਲਿਆਂ ਦਾ, ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਨਾਗਰ ਸਿੰਘ ਜੀਆਂ ਵੱਲੋਂ ਔਰ ਆਈਆਂ ਹੋਈਆਂ ਸਮੂਹ ਸਾਧ ਸੰਗਤਾਂ ਵੱਲੋਂ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਆਪ ਸਭ ਸੰਗਤਾਂ ਨੂੰ ਗੁਰੂ ਕਾ ਇਤਿਹਾਸ ਧਾਰਨਾ ਸਹਿਤ ਸੁਣਾਉਣਾ ਕੀਤਾ ਹੈ। ਗੁਰੂ ਖਾਲਸਾ ਜੀ, ਅਖੀਰ ਦੇ ਵਿੱਚ ਆ ਕਰਕੇ ਬਾਬਾ ਜੀ ਨੇ ਇੱਕ ਬਚਨ ਕੀਤਾ ਕਿ ਜੀਵ ਦੇ ਅੰਦਰ, ਮਨੁੱਖ ਦੇ ਅੰਦਰ ਪਰਮੇਸ਼ਰ ਪ੍ਰਤੀ ਸ਼ਰਧਾ ਤੇ ਵਿਸ਼ਵਾਸ ਜ਼ਰੂਰੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਮੇਂ ਇਸ ਤਰ੍ਹਾਂ ਹੀ ਦੀਵਾਨ ਸਜਿਆ। ਉਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤਖਤਾਂ ਦੇ ਸੁਭਾਏਮਾਨ ਸਨ, ਜਿਵੇਂ ਅੱਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਖਤਾਂ ਦੇ ਸੁਭਾਏਮਾਨ ਹੈ। ਦੀਵਾਨ ਸਜਿਆ, ਸਜੇ ਹੋਏ ਦੀਵਾਨ ਦੇ ਅੰਦਰ ਇੱਕ ਸੁਜਾਕਾ ਸਿੰਘ ਆ ਗਿਆ, ਜਿਸ ਨੂੰ ਅੱਖਾਂ ਤੋਂ ਦਿਖਾਈ ਨਾ ਦਿੱਤਾ, ਜਿਸ ਨੂੰ ਅੱਖਾਂ ਤੋਂ ਦਿਖਾਈ ਨਹੀਂ ਸੀ ਦੇ ਰਿਹਾ। ਉਹ ਫੇਰ ਵੀ ਰਾਸਤਾ ਲੱਭਦਾ ਲੱਭਦਾ, ਆਪਣੇ ਪੈਰਾਂ ਦਾ ਅੰਦਾਜ਼ਾ ਲਾਉਂਦਾ ਲਾਉਂਦਾ ਸਤਿਗੁਰਾਂ ਦੇ ਦਰਬਾਰ ਵਿੱਚ ਆਣ ਕਰਕੇ ਖਲੋ ਗਿਆ। ਸਤਿਗੁਰਾਂ ਦੇ ਦਰਬਾਰ ਵਿੱਚ ਖਲੋਇਆ। ਜਿਤਨਾ ਮਰਜ਼ੀ ਮਨੁੱਖ ਅੰਦਾਜ਼ਾ ਲਾ ਕਰਕੇ ਦੇਖ ਲਵੇ ਕਿ ਮੈਂ ਅੱਖਾਂ ਬੰਦ ਕਰਕੇ ਸਿੱਧਾ ਜਾਊਂਗਾ, ਪਰ ਕਦੇ ਵੀ ਪੈਰ ਸਿੱਧਾ ਨਹੀਂ ਜਾਣ ਦਿੰਦੇ ਅੱਖਾਂ ਬੰਦ ਕਰਕੇ। ਇਵੇਂ ਉਹ ਜਦੋਂ ਸਤਿਗੁਰਾਂ ਦੇ ਸਨਮੁਖ ਪੁੱਜਾ, ਜਿੱਧਰ ਵੱਲ ਨੂੰ ਮੁਖ ਸੀ ਉਧਰ ਨੂੰ ਹੀ ਉਸ ਨੇ ਨਮਸਕਾਰ ਕਰ ਦਿੱਤੀ, ਭਾਵ ਸਤਿਗੁਰਾਂ ਨੂੰ ਮੱਥਾ ਟੇਕ ਦਿੱਤਾ, ਸਤਿਗੁਰਾਂ ਨੂੰ ਨਮਸਕਾਰ ਕਰ ਦਿੱਤੀ। ਤੇ ਸੰਗਤ ਵਿੱਚੋਂ ਉੱਠ ਕਰਕੇ ਕੁਝ ਗੁਰੂ ਕੇ ਸਿੱਖ ਸੰਗਤ ਆਖਦੀ, ਕਹਿੰਦੀ, ਭਾਈ ਗੁਰਸਿੱਖਾ, ਸਤਿਗੁਰਾਂ ਦਾ ਦਰਬਾਰ ਤਾਂ ਇਧਰਲੇ ਵੱਲ ਨੂੰ ਹੈ, ਤੂੰ ਕਿੱਧਰ ਨੂੰ ਮੱਥਾ ਟੇਕ ਦਿੱਤਾ? ਤਾਂ ਉਸ ਬੰਦੇ ਨੇ ਸਤਿਗੁਰਾਂ ਦੇ ਦਰਬਾਰ ਅੰਦਰ ਜਿਹੜੀ ਗੱਲ ਕਹੀ, ਉਹ ਸਾਰਿਆਂ ਨੂੰ ਚੁੱਪ ਕਰਾ ਦੇਣ ਵਾਲੀ ਸੀ।
ਉਹ ਗੁਰਸਿੱਖ ਆਖਦਾ, ਕਹਿੰਦਾ ਮੈਂ ਹੀ ਅੰਨ੍ਹਾ ਹਾਂ, ਮੈਨੂੰ ਹੀ ਅੱਖਾਂ ਤੋਂ ਦਿਖਾਈ ਨਹੀਂ ਦੇ ਰਿਹਾ, ਪਰ ਜਿਹੜਾ ਸਾਹਮਣੇ ਬੈਠਾ ਹੈ ਉਹ ਤਾਂ ਦੇਖਦਾ ਹੀ ਹੈ। ਭਾਵ ਕਿ ਮੈਂ ਨਹੀਂ ਦੇਖ ਸਕਦਾ, ਪਰ ਪਰਮੇਸ਼ਰ ਅਕਾਲ ਪੁਰਖ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤਾਂ ਦੇਖ ਹੀ ਸਕਦੇ ਨੇ। ਇਵੇਂ ਹੀ ਵਿਸ਼ਵਾਸ ਤੇ ਸ਼ਰਧਾ ਜ਼ਰੂਰੀ ਹੈ। ਜਿਸ ਦੇ ਅੰਦਰ, ਮਨੁੱਖ ਦੇ ਅੰਦਰ ਵਿਸ਼ਵਾਸ ਤੇ ਸ਼ਰਧਾ ਪੱਕਾ ਹੋ ਗਿਆ, ਕਿਉਂਕਿ ਮਹਾਰਾਜ ਦੀ ਬਾਣੀ ਦਾ ਬਚਨ, ਪਰਮੇਸ਼ਰ ਭਾਉ ਭਗਤ ਦਾ ਭੁੱਖਾ। ਪ੍ਰੇਮ, ਪ੍ਰੇਮ ਦੇ ਨਾਲ ਹੀ ਪਰਮੇਸ਼ਰ ਰੀਝਦਾ ਹੈ। ਸੋ ਇੱਥੇ ਹੀ ਦੀਵਾਨਾਂ ਦੀ ਸਮਾਪਤੀ ਹੈ। 28 ਤਰੀਕ ਨੂੰ ਸਵੇਰੇ 9 ਵਜੇ ਅੰਮ੍ਰਿਤ ਦਾ ਬਾਟਾ ਇਸ ਪਾਵਨ ਸਥਾਨਾਂ ਉੱਤੇ ਤਿਆਰ ਹੋਵੇਗਾ ਔਰ 8:30 ਵਜੇ ਜਿਸ ਜਿਸ ਪ੍ਰਾਣੀ ਨੇ ਅੰਮ੍ਰਿਤ ਦਾ ਬਾਟਾ ਛਕਣਾ ਹੈ, ਉਹ ਕੇਸੀ ਇਸ਼ਨਾਨ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਹਜ਼ੂਰੀ ਵਿੱਚ ਆ ਜਾਣ। ਔਰ ਉਸੇ ਦਿਨ 28 ਤਰੀਕ ਦਿਨ ਐਤਵਾਰ ਨੂੰ ਹੀ ਸ਼ਾਮ 3:30 ਦੇ ਲਾਗੇ ਛਾਗੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਸਾਜਿਆ ਨਿਵਾਜਿਆ ਪੰਥ ਲਾਡਲੀਆਂ ਫੌਜਾਂ ਵੱਲੋਂ ਖੁਸ਼ੀਆਂ ਦੇ ਮਹੱਲੇ ਵੀ ਸਜਾਏ ਜਾਣਗੇ, ਜਿਸ ਵਿੱਚ ਨੇਜੇਬਾਜ਼ੀ ਦੇ ਜੌਹਰ, ਗੱਤਕੇ।